ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ। ਦੋ ਵਹਿੜਾਂ ਤੇ ਇੱਕ ਝੋਟੀ ਆ, ਬਿਲਕੁਲ ਤਾਜ਼ੇ ਸੂਏ ਆ, ਤੇ ਇੱਕ ਗੱਭਣ ਵਹਿੜ ਆ, ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਹਾਂਜੀ, ਤੇ ਜਿਹੜੀ ਪਹਿਲੀ ਬਣਾਈ ਵੀਡੀਓ, ਕਿੱਦਾਂ ਦਾ ਰਿਹਾ ਪ੍ਰੋਗਰਾਮ?
ਬੜਾ ਵਧੀਆ ਵੀਰ ਜੀ ਰਿਹਾ। ਰਾਤ ਮੈਂ ਹਿਸਾਬ ਲਾ ਲਓ ਵੀ ਤੁਸੀਂ ਪੰਜ ਵਜੇ ਵੀਡੀਓ ਪਾਈ ਸੀ ਤੇ ਮੰਨ ਲਓ ਵੀ ਘੰਟੇ 'ਚ ਹੀ ਮਾਲ ਵੇਚ ਗਏ, ਤੇ ਮੁੜ ਕੇ ਰਾਤ ਫੋਨ ਬੰਦ ਕਰਕੇ ਆਪਾਂ ਸੁੱਤੇ ਹਾਂ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ ਠੀਕ।
ਤੇ ਜਿਹੜੇ ਵੀਰ ਭਰਾ ਆਪਾਂ ਨੂੰ ਫੋਨ ਆਉਂਦੇ, ਆਪਾਂ ਫੋਨ ਮੰਨ ਲਾ ਬੰਦ ਕੀਤਾ, ਉਹਨਾਂ ਕੋਲ ਆਪਾਂ ਮਾਫੀ ਚਾਹੁੰਦੇ ਹਾਂ।
ਠੀਕ ਹੈ ਠੀਕ ਹੈ, ਨਹੀਂ ਬਿਲਕੁਲ ਵਧੀਆ ਗੱਲ ਹੈ।
ਹਾਂਜੀ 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 ਹਾਂਜੀ, ਕਿਉਂ ਵੀ ਵੀਰ ਭਰਾ ਨੂੰ ਤੁਹਾਨੂੰ ਪਤਾ ਵੀ ਆਪਣੇ ਤੇ ਅੱਗੇ ਵੀਡੀਓ ਪਾਉਂਦੇ ਆ ਤੇ ਯਕੀਨ ਜਿਹਾ ਬੜਾ, ਤੇ ਜਦੋਂ ਰਾਤ ਫੋਨ ਬੰਦ ਕਰਕੇ ਫਿਰ ਮੈਸੇਜ ਵੀ ਬੜੇ ਆਏ ਆਪਾਂ ਨੂੰ।
ਠੀਕ ਹੈ। ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੜਿਨਵੇਂ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ, ਤੇ ਕਰੀ ਸ਼ੁਰੂਆਤ ਫਿਰ?
ਹਾਂਜੀ ਹਾਂਜੀ। ਹਾਂ ਕਰੀਏ, ਝੋਟੀ ਤੋਂ ਕਰ ਲਈਏ ਵੀਰ ਜੀ।
ਠੀਕ ਹੈ ਜੀ, ਦੱਸਿਓ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਤੇ ਕੀ?
ਇਹ ਪਹਿਲਾ ਸੂਆ ਵੀਰ ਜੀ ਸੂਈ ਜੇ।
ਅੱਛਾ ਜੀ।
ਇਹ ਹਰਿਆਣਿਓਂ ਆਪਾਂ ਲਿਆਂਦੀਆਂ ਸੀ ਚਾਰ ਝੋਟੀਆਂ, ਤੇ ਉਹ ਮਤਲਬ ਵੱਡੀਆਂ ਸੀ ਵੀਹ ਵੀਹ ਕਿੱਲੋ ਵਾਲੀਆਂ, ਤੇ ਇਹਦੇ ਮਤਲਬ ਪਿਓਰ ਅਜੇ ਦੋਂਦੀ ਜੋ ਪਹਿਲਾ ਸੂਆ ਜੇ।
ਅੱਛਾ ਜੀ। ਠੀਕ। ਅੱਛਾ ਜੀ।
ਐ ਟਾਈਮ ਜਿਹੜਾ ਆਪਾਂ ਇਹਦੇ ਕੋਲ ਦੁੱਧ ਵੇਚਣਾ ਤੇਰਾਂ ਸਾਢੇ ਤੇਰਾਂ ਕਿੱਲੋ ਤਿਆਰ ਜੇ।
ਠੀਕ ਹੈ ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਤੇ ਮੰਨ ਲਓ ਵੀ ਸੂਈ ਨੂੰ ਅੱਜ ਵੀਹ ਕੁ ਬਾਈ ਦਿਨ ਹੋ ਗਏ ਆ। ਮਗਰ ਕੱਟੀ ਜੇ, ਅਰਜਨ ਕੁੰਗੜ ਦੀ ਮਗਰ ਕੱਟੀ ਜੇ।
ਠੀਕ ਹੈ। ਠੀਕ ਹੈ ਜੀ, ਆਹ ਚੈੱਕ ਕਰ ਸਕਦੇ ਜੀ, ਫੀਮੇਲ ਕਾਫ ਅਰਜਨ ਕੁੰਗੜ ਦੀ ਆ ਗਈ ਆ।
ਹਾਂਜੀ ਹਾਂਜੀ।
ਤੇ ਆਪ ਇਹਦਾ ਪਤਾ ਕਿਹੜੀ ਸੀਮਨ ਦੀ ਹੈ?
ਆਪ ਦਾ ਵੀਰ ਜੀ ਪਤਾ ਨਹੀਂ, ਇਹ ਨਾ ਦੱਸਿਆ ਤੇ ਚੇਤਾ ਖਿਆਲ ਜਿਹਾ ਭੁੱਲ ਗਿਆ ਸੀ।
ਅੱਛਾ ਅੱਛਾ, ਹੈ ਚਲੋ ਚੰਗੇ ਸੀਮਨ ਦੀ ਆ।
ਹਾਂਜੀ ਲਓ ਵੀਰ ਜੀ।
ਖੋਲ ਦੇ ਵੀਰ ਜੀ ਫਿਰ। ਲਓ ਬਾਈ ਜੀ, ਚੰਗੇ ਤਕੜੇ ਕੱਦ ਕਾਠ ਵਾਲੀ ਆ, ਪਹਿਲਣ ਝੋਟੀ ਤੇ ਦੋ ਦੰਦ ਆ ਮੂੰਹ ਆ ਜੇ, ਤੇ ਜੈਡ ਬਲੈਕ ਦੇ ਵਿੱਚ ਆ ਗਈ। ਚੈੱਕ ਕਰ ਸਕਦੇ ਤੁਸੀਂ ਇਸ ਟਾਈਮ ਜਿਹੜਾ ਤੇਰਾਂ ਸਾਢੇ ਤੇਰਾਂ ਲੀਟਰ ਵੀਰ ਕਹਿੰਦਾ ਕਿ ਮਿੰਤੀ ਵਾਲਾ ਦੁੱਧ ਤਿਆਰ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਕਿੰਨੇ ਕੁ ਵਜੇ ਸਵੇਰੇ ਚੋਈ ਵੀਰ ਜੀ?
ਇਹ ਵੀਰ ਜੀ ਆਪਣੀ ਪੰਜ ਤੋਂ ਪੰਜ ਚਵਾਈ ਹੁੰਦੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਵੀਰ ਮੇਰਾ ਭਰਾ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ, ਟਾਈਮ ਕੋਈ ਦਸ ਸਵਾ ਦਸ ਦਾ ਹੋਇਆ ਵਾ, ਤੇ ਇੰਨੇ ਕੁ ਵਜੇ ਵੀਡੀਓ ਤੇ ਜਾਂ ਬਣਾਉਣਾ ਆਪਾਂ, ਤੇ ਸ਼ਾਮ ਤੱਕ ਚਲੋ ਚੰਗੀ ਬਣ ਜਾਣਾ ਇਹਨੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ।
ਆਹ ਵੀਰ ਜੀ, ਇਹਦੇ ਨਾ ਭਲ ਪੈ ਗਈ ਆ ਝੋਟੀ ਨੂੰ।
ਅੱਛਾ ਜੀ।
ਇਹ ਮੰਨ ਲਓ ਵੀ ਤੁਹਾਨੂੰ ਪਤਾ ਸਫਰ ਚ ਆਈਆਂ, ਡਾਊਨ ਡੂਨ ਜੀ ਜਾਪਦੀ, ਤੇ ਫਿਰ ਡਾਕਟਰ ਨੇ ਤੇ ਆਂਦਾ ਗੁੜ ਪਾ ਦਿਓ, ਭਲ ਪੈ ਗਈ ਆ।
ਅੱਛਾ ਅੱਛਾ, ਗੁੜ ਦੇ ਨਾਲ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ ਹਾਂ ਹਾਂ, ਉਦਾਂ ਕੋਈ ਚੱਕਰ ਨਹੀਂ ਵੀਰ ਜੀ, ਪਰ ਕੋਈ ਵੀਰ ਭਰਾ ਕੋਈ ਸੇਵਾ ਵਾਲਾ ਲੈ ਗਿਆ ਨਾ, ਮੈਂ ਗਰੰਟੀ ਨਾਲ ਨਾ ਵੀ ਦੁੱਧ ਪਹਿਲੇ ਸੂਏ ਪੰਦਰਾਂ ਕਿਲੋ ਪਾ ਦਊਗੀ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਹਾਂ, ਹੁਣ ਮੇਰੇ ਕੋਲ ਇੰਨਾ ਤੇਰਾਂ ਸਾਢੇ ਤੇਰਾਂ ਕਿਲੋ ਮਿਣ ਕੇ ਝੋਟੀ ਥੱਲੇ ਦੁੱਧ ਲੈ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਾਤ ਨਸਲ ਵਾਲੀ ਆ, ਚਵਾਉਣਾ ਚਾਹੀਦਾ।
ਪੂਰੀ। ਤੇ ਆ ਧਾਰਾਂ ਜਿਹੀਆਂ ਮਰਾ ਦਈਏ ਵੀਰ ਜੀ।
ਤੇ ਮਰਾ ਦੋ ਮਰਾਉਣੀਆਂ ਤੇ ਕੋਈ ਗੱਲ।
ਆਹੋ, ਧਾਰਾਂ ਮਰਾ ਦੇ ਨਾਲ ਵਾਪਸ ਮਾਰ ਵੇਖ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਆਪਾਂ ਲਾਈਵ ਤੁਹਾਨੂੰ ਵੀਡੀਓ ਦੇ ਵਿੱਚ ਇਹਦੀ ਜਵਾਬ ਪਸਮਾ ਦਿਖਾ ਦਿੰਦੇ ਆ, ਤੇ ਬਹੁਤ ਹੀ ਜ਼ਿਆਦਾ ਬਣੀ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ ਝੋਟੀ।
ਕਈ ਵੀਰ ਜੀ ਵੀਰ ਭਰਾ ਆਖ ਦਿੰਦੇ ਆ ਨਾ ਵੀ ਪਹਿਲਾ ਸੂਆ ਕਿਤੇ ਭੁੜਕੇ ਨਾ, ਤਾਂ ਕਰਕੇ ਆਪਾਂ ਧਾਰਾਂ ਮਰਾਉਣ ਡਏ, ਉਦਾਂ ਤੇ ਠੰਡੀ ਸੀਲ ਆ ਵੀਰ ਜੀ ਇਹ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਨਹੀਂ ਚਲੋ ਬਿਲਕੁਲ ਵਧੀਆ, ਨਾਲੇ ਸ਼ੱਕ ਦੂਰ ਹੋ ਜਾਂਦਾ ਇਹਦੇ ਨਾਲ।
ਹਾਂਜੀ ਹਾਂਜੀ, ਸ਼ੱਕ ਦੂਰ ਹੋ ਜਾਂਦਾ ਕਿ ਵੀਰ ਭਰਾ ਕਿਸੇ ਨੇ ਦੂਰੋਂ ਮੰਨ ਲਓ ਵੀ ਆਉਣਾ ਆਉਣਾ ਹੁੰਦਾ।
ਹਾਂਜੀ ਹਾਂਜੀ। ਨਾਲੇ ਨਸਲ ਦਾ ਵੀਰ ਜੀ ਫਰਕ ਪੈ ਜਾਂਦਾ ਵਾ।
ਹਾਂਜੀ ਹਾਂਜੀ, ਬਰੀਡ ਦਾ ਤੁਹਾਨੂੰ ਫਿਰ ਪਤਾ ਵੀਰ ਜੀ, ਫਿਰ ਫਰਕ ਤੇ ਪੈਂਦਾ ਹੀ ਪੈਂਦਾ।
ਹਾਂਜੀ।
ਹੁਣ ਮੰਨ ਲਓ ਵੀ ਜਿਹੜਾ ਵੀਰ ਭਰਾ ਲੈ ਗਿਆ ਦੋ ਚਾਰ ਸੂਏ ਚੋਊ, ਫੇਰ ਰਕਮ ਸਿੱਧੀ ਸਿੱਧੀ ਹੋ ਜਾਂਦੀ।
ਠੀਕ ਹੈ ਨਾ।
ਮੰਨ ਲਓ ਸਵੇਰੇ ਝੋਟੀ ਚੋਈ ਹੋਵੇ, ਜੇ ਨਸਲ ਨਾ ਹੋਵੇ ਤੇ ਹਰ ਵੀਰ ਜੀ ਇੰਨੇ ਚਿਰ ਨੂੰ ਮਿਲਦੀ ਆ। ਵੇਖੋ ਚਵਾ ਇਹਦਾ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ,
ਆਹ ਵੇਖੋ,
ਚੈੱਕ ਕਰ ਸਕਦੇ ਆ, ਮੋਟੀਆਂ ਧਾਰਾਂ ਵਾ, ਕੋਈ ਭੂਰ ਛੱਟਾ ਨਹੀਂ ਜੇ।
ਵੇਖੋ ਵੀਰ ਜੀ ਚਵਾ ਝੋਟੀ ਦਾ, ਪਹਿਲੇ ਸੂਏ ਚਵਾ ਵੇਖੋ ਕਿੰਨਾ ਲੱਗਾ ਵਧੀਆ।
ਲਓ ਬਾਈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹੁਤ ਜ਼ਿਆਦਾ ਬਾਕਮਾਲ ਚਵਾਈ ਲੱਗੀ ਆ।
ਹਾਂਜੀ ਹਾਂਜੀ,
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਜੇ ਵੀਰ ਜੀ ਤੁਹਾਨੂੰ ਪਤਾ ਜਿੱਦਾਂ ਦੀ ਬਰੀਡ ਹੈ, ਜੇ ਦੋ ਦੰਦ ਆ, ਦੁੱਧ ਵੀ ਚੰਗਾ, ਤੇ ਮੁੱਲ ਵੀਰ ਜੀ ਕਰਾਉਣ ਨੂੰ ਤਾਂ ਭਾਵੇਂ ਇਹਦਾ ਡੇਢ ਕਰੀ ਜਾਓ, ਆਪਾਂ ਨੱਬੇ ਦੀ ਦੇ ਦਈਏ।
ਹਾਂਜੀ ਹਾਂਜੀ। ਅੱਛਾ ਜੀ। ਕਰ ਦਈਏ ਜਾਇਜ਼ ਜਾਇਜ਼ ਜਿੱਥੇ ਕਿ ਵੀ ਜਿੰਨੇ ਕੁ ਦੀ ਆਪਾਂ ਛੱਡ ਹੀ ਦੇਣੀ ਆ।
ਦਸ ਦੋ ਕਰਾ ਦਿਓ ਵੀਰ ਜੀ ਜਿੰਨਾ ਕਰਾਉਣਾ ਤੋਂ। ਆਪਾਂ ਵੀ ਜੀ ਜਿਹੜੀ ਝੋਟੀ ਦੇ ਹੀ ਦੇਣੀ ਪੂਰੇ ਪਚਾਸੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ।
ਹਾਂ, ਕੋਈ ਦੂਰੋਂ ਨੇੜੋਂ ਵੀਰ ਭਰਾ ਕੋਈ ਫੋਨ ਲਾਵੇ, ਕੋਈ ਨੀ ਮਾਨਤਾਨ ਹੋਰ ਕਰ ਦਾਂਗੇ, ਪਰ ਤੇਰਾਂ ਕਿੱਲੋ ਸਾਢੇ ਤੇਰਾਂ ਕਿੱਲੋ ਝੋਟੀ ਵਾਲੇ ਦੁੱਧ ਮਿਣ ਕੇ ਕੋਈ ਲੈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਤੇ ਚੰਗੇ।
ਹਾਂਜੀ ਹਾਂ, ਅਜੇ ਸ਼ਾਮਾਂ ਨੂੰ ਵੀਰ ਜੀ ਆ ਬਲੈਡਰ ਬਣਾਈ ਫਿਰਨਾ ਝੋਟੀ ਨੇ, ਤੇ ਬਿੰਦੀਆਂ ਵਾਲਾ ਚੱਡਾ ਜੇ ਅਜੇ ਵੇਖੋ ਚੱਡਾ ਮਗਰੋਂ ਕਿੰਨਾ ਬੈਗ ਆਉਣ ਡਿਆ।
ਠੀਕ ਹੈ, ਠੀਕ ਹੈ। ਲਓ ਬਾਈ। ਹਾਂਜੀ ਹਾਂਜੀ। ਠੀਕ ਹੈ ਜੀ। ਬਾਈ ਜੀ, ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣਾਇਆ ਵਾ।
ਹਾਂਜੀ, ਪਿੱਛੇ ਨੂੰ ਪਿੱਛੇ ਨੂੰ ਵੀਰ ਜੀ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਗੱਭਣ ਵੈੜ ਬਿਲਕੁਲ ਤਿਆਰ ਆ, ਚੰਗੇ ਤਗੜੇ ਕੱਦ ਕਾਠ ਵਾਲੀ ਹੈ ਵੀ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਸਰਾ ਸੂਆ ਸੂਣਾ ਇਹਨੇ, ਪਹਿਲੇ ਸੂਏ ਇਹਨੇ ਬਾਈ ਤੇਈ ਕਿੱਲੋ ਦੁੱਧ ਦਿੱਤਾ ਜੀ, ਅਜੇ ਗਿਣਤੀ ਦੇ ਦਿਨ ਇਹਦੇ ਪੰਜ ਦਿਨ ਪਏ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਖੋਲ ਦਿਓ ਵੀਰ ਜੀ ਫਿਰ।
ਲਓ ਵੀਰ ਜੀ,
ਲਓ ਬਾਈ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਸਾਰੇ ਪਸ਼ੂ ਵੀਰ ਦੇ ਕੋਲ ਚੰਗੇ ਆ। ਤੇ ਕੰਧ ਤੇ ਤੁਹਾਨੂੰ ਦਿਖਾਉਂਦੇ ਆ ਫਾਰਮ ਵਾਲੀ ਵੈੜ, ਚੰਗੇ ਤਗੜੇ ਕੱਦ ਕਾਠ ਵਾਲੀ। ਤੇ ਚੈੱਕ ਕਰੋ ਇਹਦਾ ਲੈਵਲ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਅਜੇ ਪੰਜ ਕੁ ਦਿਨ ਵੀਰ ਕਹਿੰਦਾ ਕਿ ਖੜਦੀ ਆ।
ਤੇ ਸੂਣ ਤੱਕ ਚੰਗਾ ਹੀ ਹਵਾਨਾ ਨੇ।
ਇੱਕ ਗੱਲ ਵੀਰ ਜੀ, ਆਹ ਠੰਡੀ ਧੀਰੀ ਜੇ।
ਠੀਕ ਆ, ਲਓ ਬਾਈ ਜੀ, ਚੈੱਕ ਕਰ ਸਕਦੇ ਐਨ ਠੰਡੀ ਸੀਲ ਵੈੜ ਆ ਬਿਲਕੁਲ, ਦੂਜਾ ਸੂਆ ਸੂਣਾ ਨੇ।
ਆਹ ਵੇਖੋ,
ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਕਿੰਨਾ ਚਵਾਇਆ ਪਹਿਲੇ ਸੂਏ ਦੁੱਧ ਨੇ?
ਬਾਈ ਤੇਈ ਕਿਲੋ ਵੀਰ ਜੀ ਚਵਾਇਆ ਇਹਨੇ ਪਹਿਲੇ ਸੂਏ।
ਠੀਕ ਹੈ ਠੀਕ ਹੈ। ਲਓ ਬਈ ਬਾਈ ਜੀ, ਬਾਈ ਤੇਈ ਲੀਟਰ ਪਹਿਲੇ ਸੂਏ ਦੁੱਧ ਚਵਾਇਆ ਵਾ। ਤੇ ਐਤਕੀ ਕਿੰਨਾ ਕੁ ਚਵਾਈ ਜਾਊਗੀ?
ਐਰ ਕੀ ਵੀਰ ਜੀ ਉਮੀਦ ਤੇ ਕਰਦੇ ਆ ਵੀ ਪੰਜੀ ਕਿਲੋ ਹੀ ਚਵਾਵੇ ਵੈੜ ਦੁੱਧ, ਪਰ ਚਵਾ ਦੇਣਾ ਜੇ ਤੁਹਾਨੂੰ ਪਤਾ ਬਰੀਡ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆ ਲਾਗੇ ਤੋਂ ਦਿਖਾ ਦਿਓ ਅਗਲੀ ਸਾਈਡ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਵੈਣ ਗਿੱਠ ਗਿੱਠ ਤੋਂ ਬਾਹਰ ਜਾਣ ਦਿਆ ਥਣ।
ਹਾਂ, ਇੱਧਰ ਇੱਕ ਹੈ ਇਹ ਠੰਡੀ ਸੀਲ।
ਤੇ ਹੈ ਵੀ ਠੰਡੀ ਸੀਲ ਆ।
ਹਜੇ ਆਹ ਵੇਖੋ ਵੱਟਾ ਸਾਰਾ ਭਰਨਾ ਵੀਰ ਜੀ ਇਹਨੇ।
ਹਾਂਜੀ ਹਾਂਜੀ, ਅਜੇ ਢਿੱਲਾ ਢੁੱਲਾ ਕਾਫੀ ਆ, ਚਲੋ ਚੰਗਾ ਹਵਾਨਾ ਬਣਾ ਲੂਗੀ। ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ। ਮੁੱਲ ਵੀਰ ਜੀ ਤੁਹਾਨੂੰ ਪਤਾ ਵੀ ਹੁਣ ਬਾਜ਼ਾਰ ਇਹਨਾਂ ਵਹਿੜਾਂ ਦਾ ਬੜਾ ਹੈ, ਅੱਸੀ ਹਜ਼ਾਰ ਦੀ ਦੇ ਦਈਏ।
ਹਾਂਜੀ, ਕਰ ਦਈਏ ਜਾਇਜ਼ ਆ।
ਕਰਾ ਲਓ ਵੀਰ ਜੀ ਜਿੰਨਾ ਕਰਾਉਣਾ।
ਨਹੀਂ, ਦੱਸ ਹੀ ਦਈਏ ਜਾਇਜ਼ ਆ ਜਿੰਨੇ ਕੁ ਦੀ ਵੀ ਛੱਡ।
ਇਹ ਵੀਰ ਜੀ ਆਪਾਂ ਜਿਹੜੀ ਜਾਂ ਮੰਨ ਲਓ ਵੀ ਦੇ ਹੀ ਦੇਣੀ ਨਾ ਪੂਰੀ, ਪੂਰੇ ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ, ਪਰ ਪੰਜੀ ਛੱਬੀ ਕਿਲੋ ਵਾਲੀ ਕੋਈ ਦਊਗਾ ਨਾ ਇੰਨੇ ਦੀ।
ਹਾਂਜੀ। ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਜਾਇਜ਼ ਮੁੱਲ ਆ ਤੇ ਵੈੜ ਵੱਡੀ ਆ ਤੇ ਰੇਟ ਵੀਰ ਤੇ ਨਿੱਕੇ ਨਿੱਕੇ ਆ।
ਪੂਰੇ ਬਰੀਡ 'ਚ ਆ। ਨਿੱਕੇ ਨਿੱਕੇ ਵੀਰ ਜੀ।
ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਪਸ਼ੂ ਹੁੰਦੇ ਆ।
ਹੁਣ ਮੰਨ ਲਓ ਵੀ ਜੇ ਆਪਾਂ ਬਾਜ਼ਾਰ ਜਾਈਏ ਤਾਂ ਲੋਕੀ ਲੱਖ ਲੱਖ ਦੇ ਵਹਿੜਾਂ ਦਾ ਮੰਗੀ ਜਾਂਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਪੱਚੀ ਲੀਟਰ ਦੁੱਧ ਚਵਾ ਦੂਗੀ ਵੈੜ ਤੇ ਅਡਰ ਕੁਆਲਿਟੀ ਬਾਕੀ ਤੁਸੀਂ ਹਿਸਾਬ ਲਾ ਸਕਦੇ ਜੀ, ਬਹੁਤ ਹੀ ਸ਼ਾਨਦਾਰ ਐਨ ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂ, ਪੂਰੀਆਂ ਪੂਰੀਆਂ ਵੀਰ ਜੀ, ਆ ਵੇਖੋ।
ਚੈੱਕ ਕਰ ਸਕਦੇ ਤੁਸੀਂ, ਅਜੇ ਢਿੱਲਾਂ ਢੁੱਲਾਂ ਕਾਫੀ ਆ।
ਅਜੇ ਸੂਣ ਦਾ ਕੋਈ ਪਤਾ ਨਹੀਂ ਵੀਰ ਜੀ ਅਜੇ ਇਹਨੂੰ।
ਅੱਛਾ ਅੱਛਾ।
ਹਾਂਜੀ।
ਤੇ ਆਜੋ ਹੁਣ ਐਂਡ ਤੇ ਇੱਕ ਚੰਗੇ ਤਗੜੇ ਕੱਦ ਕਾਠ ਵਾਲੀ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਆਪਾਂ ਜਿਹੜੇ ਫਾਰਮ ਚੋਂ ਲਿਆਏ ਨਾ, ਆਪਾਂ ਚੌਵੀ ਸਾਢੇ ਤੇਈ ਚੌਵੀ ਕਿਲੋ ਦੁੱਧ ਮਿਣ ਕੇ ਲਿਆਏ ਜੇ, ਤੇ ਆਪਣੇ ਕੋਲ ਆਣ ਕੇ ਇਹਨੇ ਦੋ ਦਿਨ ਹੋ ਗਿਆ ਜੀ ਨਹੀਂ ਲਾਇਆ।
ਅੱਛਾ ਜੀ। ਅੱਛਾ ਜੀ।
ਹੁਣ ਇਹਦੇ ਥੱਲੇ ਦੁੱਧ ਹੋਊਗਾ ਅਠਾਰਾਂ ਜੇ ਸਤਾਰਾਂ ਜੇ ਇੰਨਾ ਤਿਆਰ ਜੇ।
ਠੀਕ ਹੈ ਠੀਕ ਹੈ ਜੀ।
ਮੰਨ ਲਓ ਵੀ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ ਤੇ ਇਹਨੇ ਫੇਰ ਦੁੱਧ ਤੇਈ ਚੌਵੀ ਕਿਲੋ ਕਰ ਦੇਣਾ, ਜਾਂ ਉਹ ਰੱਜੀ ਵੀ ਨਹੀਂ ਆ।
ਅੱਛਾ ਅੱਛਾ।
ਤੇ ਆਹ ਨਾੜਾਂ ਨੂੜਾਂ ਦਿਖਾਓ, ਵੇਖੋ ਵੀਰ ਜੀ ਪਾਈਪਾਂ ਹੀ ਲੱਗੀਆਂ ਥੱਲੇ ਦੇ।
ਠੀਕ ਹੈ ਠੀਕ ਹੈ ਜੀ। ਲਓ ਭਾਈ, ਲਓ ਬਾਈ ਜੀ, ਮਿਲਕ ਵੈਨ ਬੜੀਆਂ ਮੋਟੀਆਂ ਲੱਗੀਆਂ ਵਾ ਤੇ ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਕਾਫੀ ਆ।
ਹਾਂ, ਮੋਟੀਆਂ ਲੱਗੀਆਂ ਵੀਰ ਜੀ, ਪੂਰੀ ਵੱਡੀ ਫਾਰਮ ਵਾਲੀ।
ਤੇ ਜਵਾਕ ਕੀ ਆ ਗਿਆ ਪਿੱਛੇ ਭਾਜੀ?
ਹਾਂਜੀ ਹਾਂਜੀ। ਮਗਰ ਵੱਛੀ ਆ ਗਈ ਵੀਰ ਜੀ ਇਹਦੇ।
ਠੀਕ ਹੈ ਜੀ, ਫੀਮੇਲ ਕਾਫ ਜੀ ਇਹਦੇ ਪਿੱਛੇ।
ਹਾਂ, ਤੇ ਵੱਛੀ ਵੀ ਵੇਖ ਲਓ ਹਰ ਵੀਰ ਜੀ, ਆਹ ਵੇਖੋ ਥੱਲਿਓਂ ਚੱਡੀ ਇਹਦੀ ਵੱਛੀ ਦੀ ਵੀ ਹੁਣ ਤੋਂ ਕਿੰਨੀ ਇਹਦੀ।
ਠੀਕ ਹੈ ਠੀਕ ਹੈ। ਲਓ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਐਨ ਇਹ ਵੀ ਬਹੁਤ ਜ਼ਿਆਦਾ ਥਣ ਬਣਾ ਜੂਗੀ।
ਹਾਂ ਹਾਂ, ਇੱਧਰ ਉੱਧਰ ਵੀ ਪਾਈਪਾਂ ਲੱਗੀਆਂ ਵੀਰ ਜੀ, ਇੱਧਰ ਵੀ ਪਾਈਪਾਂ ਹੀ ਲੱਗੀਆਂ ਦੁੱਧ ਵਾਲੀਆਂ।
ਤੇ ਠੀਕ ਹੈ ਠੀਕ ਹੈ। ਲਓ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਮਿਲਕ ਵੈਨ ਦੋਵਾਂ।
ਪਰ ਕੋਈ ਵੀਰ ਭਰਾ ਜਾਂ ਫਾਰਮ ਵਾਲਾ ਲੈ ਗਿਆ ਨਾ ਵੀਰ ਜੀ, ਦੁੱਧ ਫੇਰ ਇਹਨੇ ਪੰਜੀ ਕਿਲੋ ਪਾ ਜਾਣਾ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਜਦੋਂ ਫਾਰਮਾਂ 'ਚ ਆਉਂਦੀਆਂ ਕਈ ਵਾਰ ਦੋ ਦਿਨ ਤਿੰਨ ਦਿਨ ਜੀ ਨਹੀਂ ਲਾਉਂਦੀਆਂ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਖੋਲ ਦਿਓ ਵੀਰ ਜੀ। ਤੇ ਥੋੜੇ ਜਿਹੇ ਵੀਰ ਕਹਿੰਦਾ ਕਿ ਜੀ ਜੂ ਨਹੀਂ ਸਾਡੇ ਕੋਲ ਆ ਕੇ ਲਾਇਆ ਇਹਨੇ।
ਉੱਥੇ ਰਹਿੰਦੀਆਂ ਖੁੱਲੀਆਂ ਨਾ ਵੀਰ ਜੀ, ਤਾਂ ਕਰਕੇ ਫਿਰ ਤੁਹਾਨੂੰ ਪਤਾ ਪਰ ਰੱਸੇ ਰੁੱਸੇ ਪਾਉਣੇ ਪੈਂਦੇ ਆਪਾਂ ਨੂੰ।
ਹਾਂਜੀ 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 ਹਾਂਜੀ। ਫੇਸ ਕੁਆਲਿਟੀ ਵੀਰ ਜੀ ਚੈੱਕ ਕਰ ਸਕਦੇ ਤੁਸੀਂ, ਐ ਚੰਗੇ ਤਗੜੇ ਕੱਦ ਕਾਠ ਵਾਲੀ ਆ, ਬਹੁਤ ਜ਼ਿਆਦਾ ਹਾਈਟ ਆ। ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ। ਤੇ ਬਾਈ ਕਹਿੰਦਾ ਵਾ ਕਿ ਤੇਈ ਚੌਵੀ ਲੀਟਰ ਚੋ ਕੇ ਮੈਂ ਲਿਆਂਦਾ ਸੀ ਫਾਰਮ ਦੇ ਵਿੱਚੋਂ।
ਆ ਵੀਰ ਜੀ ਵੇਖੋ ਮੇਰੇ ਕੱਦ ਜਿੱਡੀ ਆ, ਆਹ ਗੱਲ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹਾਈਟ ਆ, ਚੈੱਕ ਕਰ ਸਕਦੇ ਤੁਸੀਂ। ਤੇ ਇਸ ਟਾਈਮ ਜਿਹੜਾ ਸਤਾਰਾਂ ਅਠਾਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ। ਨਾੜਾਂ ਨੂੜਾਂ ਕਾਫੀ ਆ ਹਵਾਨੇ ਤੇ, ਚਲੋ ਦੁੱਧ ਵਾਲੀ ਆ ਵੈੜ। ਤੇ ਜੇ ਕੋਈ ਵੀਰ ਭਰਾ ਸਾਂਭਲ ਲੈ ਜੂਗਾ ਤੇ ਚੌਵੀ ਪੱਚੀ ਲੀਟਰ ਦੁੱਧ ਇਹਨੇ ਵੀ ਚਵਾਈ ਜਾਣਾ ਵਾ।
ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਦੀ ਵੀਰ ਜੀ ਤੁਹਾਨੂੰ ਪਤਾ ਚੌਵੀ ਪੰਜੀ ਵਾਲੀ ਦਾ ਬਾਜ਼ਾਰ ਬੜਾ ਆ, ਤੇ ਉਦਾਂ ਜੇ ਆਪਾਂ ਅੱਸੀ ਪਚਾਸੀ ਪਾਈਏ ਤਾਂ ਵੀ ਵਿਕ ਜਾਣੀ ਆ, ਕਿਉਂਕਿ ਆਪਣਾ ਵੀਰ ਜੀ ਮਾਲ ਭਾਅ ਨਾ ਤਾਂ ਆਪਾਂ ਭਾਅ ਨਾਲ ਹੀ ਦਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਵੀਰ ਜੀ ਪੈਂਹਠ ਦੀ ਦੇ ਦਈਏ।
ਛੱਡ ਦਈਏ ਦੋ ਹਜ਼ਾਰ।
ਆਪਾਂ ਵੀਰ ਜੀ ਜਿਹੜੀ ਹਾਂ ਨਾ ਦੇਣੀ ਆ ਨਾ, ਪੂਰੇ ਛਪੰਜਾ ਹਜ਼ਾਰ ਦੀ ਦਵਾਂਗੇ।
ਹਾਂਜੀ। ਲਓ ਬਾਈ ਜੀ, ਖੁੱਲ੍ਹਾ ਹੀ ਮਾਨਦਾਨ ਆ।
ਪਰ ਇੰਨੇ ਦੁੱਧ ਵਾਲੀ ਕੋਈ ਦੇ ਜੇ ਤੇ ਫੇਰ ਆਖਿਓ, ਫੇਰ ਜੇ ਇੰਨੇ ਕੋਈ ਦੁੱਧ ਵਾਲੀ ਦੇ ਦੂ ਫੇਰ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਜਾਇਜ਼ ਮੁੱਲ, ਬਿਲਕੁਲ ਜਿਹਨੂੰ ਕਹਿੰਦੇ ਨਾ।
ਹਾਂ ਹਾਂ, ਪੂਰਾ ਛਪੰਜਾ ਹਜ਼ਾਰ ਦੇ ਵੀਰ ਜੀ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, ਛਪੰਜਾ ਹਜ਼ਾਰ ਦੀ ਤੇ ਕੱਦ ਵਜਨ ਬਹੁਤ ਹੀ ਜ਼ਿਆਦਾ ਵਾ।
ਹਾਂ,
ਤੇ ਇਸ ਟਾਈਮ ਜਿਹੜਾ ਸਤਾਰਾਂ ਅਠਾਰਾਂ ਲੀਟਰ ਬਿਲਕੁਲ।
ਸਤਾਰਾਂ ਅਠਾਰਾਂ ਕਿਲੋ ਦੁੱਧ ਮੈਂ ਕਿਹਾ ਵੀਰ ਜੀ ਜੇ ਕੋਈ ਵੀਰ ਜਾ ਕੇ ਸਾਂਭ ਕਰੂਗਾ ਜਾ ਕੇ ਫੇਰ ਚੌਵੀ ਪੰਜੀ ਕਿਲੋ ਕਰ ਜਾਣਾ। ਤੁਹਾਨੂੰ ਪਤਾ ਵੀ ਇਹ ਦੁੱਧ ਵਾਲੀ ਵੈੜ ਆ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ।
ਹਾਂ,
ਤੇ ਪਸ਼ੂ ਸਾਰੇ ਵੀਰ ਦੇ ਕੋਲ ਵੱਡੇ ਆ ਤੇ ਮੁੱਲ ਬਿਲਕੁਲ ਛੋਟੇ ਛੋਟੇ ਕਰਤੇ ਆ।
ਆਹ ਦੰਦ ਦਿਖਾ ਵੀਰ ਜੀ, ਪਿਓਰ ਦੋ ਦੰਦ ਝੋਟੀ ਤੇ ਗਾਲੀ ਡਈ ਕਰਨ।
ਠੀਕ ਹੈ, ਠੀਕ ਹੈ ਜੀ।
ਹਾਂ, ਐਨੂੰ ਮੂੰਹ ਕਰੂਗੀ ਤੇ ਪਿਓਰ ਦੋ ਦੰਦ ਹੁੰਦੀ ਵੇਖੋ ਪਿਓਰ।
ਤੇ ਦਿਖਾ ਦਿਓ ਹੁਣ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂ।
ਤੇ ਬਹੁਤ ਹੀ ਬਾਕਮਾਲ ਪਸ਼ੂ ਆ ਵੀਰ ਦੇ ਕੋਲ ਤੇ ਜਾਇਜ਼ ਮੁੱਲ ਵਿੱਚ ਆ ਤੇ ਚੰਗੇ ਪਸ਼ੂ ਆ। ਚੈੱਕ ਕਰ ਸਕਦੇ ਤੁਸੀਂ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।